1950 ਬਿਕਰਮੀ ਤਾਈਂ ਮਾਤ ਲੋਕ ਵਿੱਚ ਦੇਹ ਪ੍ਰਗਟਾਈ। 5 ਜੇਠ ਥਿਤ ਲਿਖਾ ਕੇ, ਮਾਤ ਗਰਭ ਸੇ ਬਾਹਰ ਆ ਕੇ, ਮਹਾਰਾਜ ਸ਼ੇਰ ਸਿੰਘ ਨਾਮ ਰਖਾ ਕੇ, ਬੈਠਾ ਆਪਣਾ ਆਪ ਲੁਕਾ ਕੇ, ਕਵਿੰਡ ਨੂੰ ਕਣਕਾਪੁਰੀ ਬਣਾ ਕੇ, ਮਨੀ ਸਿੰਘ ਤਾਈਂ ਦਰਸ਼ ਦਿਖਾ ਕੇ, ਐਸਾ ਭਰਮ ਉਨ੍ਹਾਂ ਦਾ ਲਾਹਿਆ, ਮੁਰਲੀ ਮਨੋਹਰ ਨਜ਼ਰੀ ਆਇਆ। ਦੇਖੀ ਉਸ ਇਹ ਸ਼ਕਲ ਨਿਰਾਲੀ, ਮਿਲਿਆ ਆਪ ਉਹਨੂੰ ਬਨਵਾਲੀ। ਕ੍ਰਿਸ਼ਨ ਕਨ੍ਹਈਆ ਆਪਣਾ ਆਪ ਉਪਾ ਕੇ, ਮਨੀ ਸਿੰਘ ਤਾਈਂ ਦਰਸ਼ ਦਿਖਾ ਕੇ, ਰਾਮ ਰੂਪ ਦਾ ਦਰਸ਼ ਦਿਖਾਇਆ, ਹੱਥ ਧਨੁਸ਼ ਚਿੱਲਾ ਚੜਾਇਆ। ਐਸਾ ਬਚਨ ਉਹਨਾਂ ਨੂੰ ਕੀਤਾ, ਕਲਯੁਗ ਦਾ ਨਾਸ ਅਸਾਂ ਨੇ ਕੀਤਾ। ਕਲਯੁਗ ਪਾਪੀ ਬੜਾ ਹੰਕਾਰੀ, ਪਾਪੀ ਅਪਰਾਧੀ ਦੁਸ਼ਟ ਦੁਰਾਚਾਰੀ। ਕਰਮ ਇਸ ਦਾ ਵੇਖਿਆ ਬਾਬਾ, ਮਹਾਰਾਜ ਸ਼ੇਰ ਸਿੰਘ ਆਇਆ ਡਾਢਾ। ਮੈਂ ਆਪਣਾ ਆਪ ਛੁਪਾਊਂ, ਤੇਰੇ ਹੱਥ ਵਿੱਚ ਕਲਮ ਫੜਾਊਂ, ਸੋਹੰਗ ਸ਼ਬਦ ਦਾ ਰਾਗ ਅਲਾਊਂ, ਚਾਰ ਯੁੱਗ ਚਾਰ ਯੁੱਗ ਦਾ ਵਰਨ ਕਰਾਊਂ, ਰਾਜਾ ਮਹਾਰਾਜਾ ਨੂੰ ਤਖਤੋਂ ਉਠਾਊਂ, ਦਰ ਦਰ ਧੱਕੇ ਉਹਨਾਂ ਨੂੰ ਪਾਊਂ। ਇੱਕ ਨਾਮ ਲਏ ਜੋ ਮੇਰਾ, ਮਾਤ ਲੋਕ ਵਿੱਚ ਪਾਏ ਨਾ ਫੇਰਾ। ਐਸਾ ਸ਼ਬਦ ਮੈਂ ਆਪ ਲਿਖਾਊਂ, ਮਹਾਰਾਜ ਸ਼ੇਰ ਸਿੰਘ ਨਾਮ ਰਖਾਊਂ। ਨਾਮ ਆਪਣੇ ਦਾ ਕਰਾਂ ਪ੍ਰਤਾਪ, ਬਾਕੀ ਸਭਨਾਂ ਦਾ ਕਰਨਾ ਨਾਸ। ਬਾਕੀ ਨਾਸ ਸਭਨਾਂ ਦਾ ਹੋਇਆ, ਸੋਹੰਗ ਸ਼ਬਦ ਜਦੋਂ ਪ੍ਰਗਟ ਹੋਇਆ। ਓਅੰਗ ਸੋਹੰਗ ਮੈਂ ਆਪ ਅਖਵਾਊਂ, ਸਭ ਭੁਲੇਖੇ ਦਿਲ ਤੋਂ ਲਾਹੂੰ।